ਹਾਂਜੀ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਮੈਨੂੰ ਯਾਦ ਭੁੱਲ ਜਾਂਦਾ, ਇੱਕ ਸਵਾਲ ਬੜੀ ਵਾਰੀ ਆਉਂਦਾ ਤੇ ਜਦੋਂ ਪੂਰੀ ਡੀ ਹੁੰਦੀ ਹੈ ਨਾ ਵੀਡੀਓ ਤੋਂ, ਉਹਦੇ ਵਿੱਚੋਂ ਕਈ ਵਾਰੀ ਸੁਣਦਿਆਂ ਸੁਣਦਿਆਂ ਲੰਘ ਜਾਂਦਾ। ਮੈਂ ਕਿਹਾ ਛੋਟੀ ਜਿਹੀ ਵੀਡੀਓ ਬਣਾ ਕੇ ਪਾ ਦਈਏ ਵੀ ਧਿਆਨ ਕੀ ਹੁੰਦਾ, ਕਿਵੇਂ ਲਾਈਦਾ। ਧਿਆਨ ਦਾ ਜਦੋਂ ਆਪਾਂ ਨਾਂ ਲੈਂਦੇ ਨਾ, ਆਪਾਂ ਇਹਨੂੰ ਡਿਫਰੈਂਟ ਤਰੀਕੇ ਨਾਲ ਲੈ ਲੈਂਦੇ ਆ। ਜਿਵੇਂ ਹਰ ਇੱਕ ਚੀਜ਼ ਕੱਲ ਕੰਮ ਹੈ ਜਿਹੜਾ ਧਿਆਨ 'ਚ ਹੀ ਹੁੰਦਾ। ਜੇ ਆਪਾਂ ਤੁਰਦੇ ਉਦੋਂ ਵੀ ਅੱਗੇ ਰਸਤੇ ਦਾ ਧਿਆਨ ਰੱਖਦੇ ਹਾਂ। ਜਿਵੇਂ ਕੋਈ ਕੰਮ ਕਰਦੇ ਹੋਏ ਧਿਆਨ ਦੇ ਨਾਲ ਹੀ ਕਰਦੇ ਹਾਂ ਵੀ ਕੰਮ ਉਲਟਾ ਸਿੱਧਾ ਨਾ ਹੋ ਜਾਏ। ਇਸ ਤਰ੍ਹਾਂ ਧਿਆਨ ਤੋਂ ਬਿਨਾਂ ਕੋਈ ਵੀ ਕੰਮ ਨਹੀਂ ਹੁੰਦਾ। ਹੁਣ ਜਦੋਂ ਧਿਆਨ ਆਪਾਂ ਅਧਿਆਤਮਿਕ ਚ ਲਾਈਦਾ ਨਾ, ਉਹ ਆਮ ਜੀਵ ਜਦੋਂ ਧਿਆਨ ਲਾਉਂਦਾ ਤੇ ਇੱਕ ਹੁੰਦੀ ਆਤਮਾ, ਇੱਕ ਹੁੰਦਾ ਮਨ। ਉਹ ਧਿਆਨ ਤੇ ਰੱਖਣਾ ਹੁੰਦਾ ਮਨ ਦਾ। ਜਿਵੇਂ ਇੱਕ ਬੱਚਾ ਖੇਲਦਾ ਨਾ, ਤੇ ਮਾਂ ਨਾਲੇ ਤਾਂ ਕੰਮ ਕਰੀ ਜਾਂਦੀ ਹੈ ਤੇ ਨਾਲੇ ਉਹਦਾ ਧਿਆਨ ਰੱਖਦੀ ਆ ਬੱਚੇ ਦਾ, ਦੋਵੇਂ ਕੰਮ ਕਰੀ ਜਾਂਦੀ ਹੈ। ਤੇ ਜੇ ਉਹ ਆਪਣੇ ਆਪ 'ਚ ਹੋ ਜਾਏ ਤਾਂ ਉਹ ਬੱਚੇ ਦਾ ਧਿਆਨ ਨਹੀਂ ਰੱਖ ਸਕਦੀ। ਇਸੇ ਤਰ੍ਹਾਂ ਹੁਣ ਇੱਕ ਆਤਮਾ ਮਾਂ ਤੇ ਮਨ ਜਿਹੜਾ ਆਤਮਾ ਦਾ ਬੱਚਾ, ਠੀਕ ਹੈ ਨਾ। ਹੁਣ ਆਤਮਾ ਜਿਹੜੀ ਇਹ ਚਾਹੁੰਦੀ ਹੈ ਵੀ ਮੈਂ ਇਹਦਾ ਧਿਆਨ ਰੱਖਾਂ ਵੀ ਇਹ ਵਿਚਾਰਾਂ 'ਚ ਨਾ ਜਾਵੇ। ਕਈਆਂ ਨੂੰ ਦਿਨੇ ਰੱਖਣਾ ਯਾਦ ਆ ਗਿਆ, ਉਹ ਮਨ ਦਾ ਤੁਰੇ ਫਿਰਦੇ ਧਿਆਨ ਰੱਖਦੇ ਤੇ ਵਿਚਾਰਾਂ 'ਚ ਨਹੀਂ ਜਾਂਦਾ। ਹੁਣ ਜਦੋਂ ਆਪਾਂ ਧਿਆਨ ਕਹਿੰਦੇ ਲਾਉਣਾ, ਉਦੋਂ ਵੀ ਬਹੁਤ ਸਾਰੇ ਆਪਾਂ ਆਪ ਬਹਿ ਜਾਂਦੇ ਆ, ਕਿਤੇ ਵੀ ਲਾਇਆ ਜਾਂ ਸੁਣਨ 'ਚ ਧਿਆਨ ਲਾ ਲਿਆ, ਸਮਝ ਲਓ। ਸੁਣਨ ਦੇ ਵਿੱਚ ਆਪਾਂ ਧਿਆਨ ਇਹ ਰੱਖਣਾ ਹੁੰਦਾ ਮਨ ਦਾ ਕਿ ਮਨ ਮੇਰਾ ਸੁਣ ਰਿਹਾ। ਜੇ ਆਪਾਂ ਆਪ ਸੁਣਨ 'ਚ ਧਿਆਨ ਲਾ ਲਾਂਗੇ, ਉਹ ਆਤਮਾ ਆ, ਸਮਝਦੇ ਨਾ। ਇਸ ਕਰਕੇ ਧਿਆਨ ਕਦੋਂ ਰੱਖਣਾ ਮਨ ਦਾ ਵੀ ਮਨ ਸੁਣ ਰਿਹਾ। ਜਿਹਨੂੰ ਕਹਿੰਦੇ ਧੁਨ ਮੈਂ ਧਿਆਨ, ਉਹ ਧਿਆਨ ਕਿਹਨੇ ਸੁਣਨਾ, ਕਿਹਨੇ? ਮਨ ਨੇ। ਤੇ ਉਹਦਾ ਧਿਆਨ ਕਿਹਨੇ ਰੱਖਣਾ? ਆਤਮਾ ਨੇ। ਆਤਮਾ ਨੇ ਆਪ ਨਹੀਂ ਸੁਣਨਾ। ਇਹਦਾ ਅੱਗੇ ਜਾ ਕੇ ਖੇਲ ਸ਼ੁਰੂ ਹੁੰਦਾ। ਪਹਿਲੀ ਵਾਸਤੇ ਮਨ ਨੂੰ ਸੁਣਾਉਣਾ ਵੀ ਮਨ ਦਾ ਧਿਆਨ ਰੱਖਣਾ ਸਿਰਫ ਵੀ ਉਹ ਮੇਰਾ ਮਨ ਸੁਣ ਰਿਹਾ। ਉਦੋਂ ਅੱਗੇ ਆਪਾਂ ਤ੍ਰੈਕੁਟੀ ਦੇ ਕਈ ਧਿਆਨ ਰੱਖਦੇ ਆ, ਕਿਉਂਕਿ ਜਿਹੜਾ ਮੈਨੂੰ ਰਸਤਾ ਵਧੀਆ ਸਮਝ ਆਇਆ ਨਾ, ਇੱਥੇ ਧਿਆਨ ਰੱਖਣ ਦੀ ਲੋੜ ਨਹੀਂ।
ਇੱਥੋਂ ਜਿਹੜੀ ਧੁਨ ਆ ਨਾ ਪ੍ਰਗਟ ਹੁੰਦੀ, ਉਹ 'ਚ ਧਿਆਨ ਰੱਖੋ। ਤੇ ਉਹਦੇ ਵਿੱਚ ਵੀ ਧਿਆਨ ਕਿਹਨੇ ਰੱਖਣਾ? ਮਨ ਨੇ। ਤੇ ਆਪਾਂ ਮਨ ਦਾ ਧਿਆਨ ਰੱਖਣਾ ਵੀ ਇਹ ਧੁਨ ਸੁਣ ਰਿਹਾ। ਇਸ ਕਰਕੇ ਕਈ ਪਰਮਾਤਮਾ ਦਾ ਧਿਆਨ ਲਾਉਂਦੇ ਆ, ਪਰਮਾਤਮਾ ਦਾ ਧਿਆਨ ਥੋੜ੍ਹੀ ਲਾਉਣਾ। ਧਿਆਨ ਭਾਈ ਆਪਣੇ ਮਨ ਦਾ ਰੱਖਣਾ। ਪਰਮਾਤਮਾ ਤੇ ਕਿਹੜਾ ਕਿਤੇ ਗਿਆ ਹੈ, ਉਹ ਤਾਂ ਪ੍ਰਗਟ ਹੀ ਹੈ, ਠੀਕ ਹੈ ਨਾ। ਇਸ ਕਰਕੇ ਜਿਹੜਾ ਧਿਆਨ ਆ ਉਹ ਰੱਖਣਾ ਮਨ ਦਾ। ਕਈ ਗੁਰਮੁਖਾਂ ਦਾ ਕੁਐਸਚਨ ਆਉਂਦਾ ਵੀ ਜਿਹੜਾ ਭਾਈ ਤੇ ਸਤਿਗੁਰ ਦੇ ਦਰਸ਼ਨ ਹੁੰਦੇ ਨੇ, ਇਹ ਭਾਈ ਨਿਸ਼ਾਨੀ ਹੋ ਜਾਂਦੀ ਪਰਮਾਤਮਾ ਦੀ। ਪਰਮਾਤਮਾ ਦੇ ਇੱਥੇ ਸੀ ਅੱਗੇ ਵੀ, ਹਨਾ। ਤੇ ਇਹਨੇ ਮਿਲਾਪ ਇਹਦਾ ਅੰਦਰ ਹੋਣਾ, ਇੱਥੇ ਨਿਸ਼ਾਨੀ ਹੋ ਜਾਂਦੀ ਆ। ਬਹੁਤ ਸਾਰੇ ਪੁੱਛਦੇ ਕਿ ਇੱਕੋ ਹੀ ਪੁਆਇੰਟ ਕਰਨਾ ਹੈ। ਗੁਰਮੁਖ ਪਿਆਰਿਓ, ਇਹ ਇੱਕ ਪੁਆਇੰਟ ਨਾਲ ਕਿੱਦਾਂ ਸੂਤ ਆ ਜਾਏਗਾ? ਇਹ ਜਿਹੜਾ ਆਪਾਂ ਨੂੰ ਸੱਚ ਦਿਖਾਇਆ ਜਾਂਦਾ ਗੁਰੂ ਵੱਲੋਂ ਜਾਂ ਗੁਰਮੁਖ ਕਰਾ ਸਕਦੇ ਨੇ, ਉਹਦਾ ਮਿਲਾਪ ਅੰਦਰ ਹੁੰਦਾ। ਉੱਥੋਂ ਤਾਈਂ ਪਹੁੰਚਣ ਵਾਸਤੇ ਮਿਲਾਪ ਤੇ ਚਾਰ ਪੁਆਇੰਟ ਨੇ। ਤੇ ਜੇ ਆਪਾਂ ਕਹਿ ਦਈਏ ਲੋੜ ਨਹੀਂ ਸਿਮਰਨ ਦੀ, ਲੋੜ ਨਹੀਂ ਆਹ ਕਰਨ ਦੀ, ਬਈ ਇੱਥੇ ਸੱਚ ਵੇਖੀ ਜਾਓ ਤੇ ਵੇਖੀ ਜਾਓ, ਤੇ ਆਪਾਂ ਭੁੱਲ ਹੀ ਜਾਂਦੇ ਆ ਵੀ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਚਾਰ ਪੁਆਇੰਟ ਦੱਸੇ, ਠੀਕ ਹੈ ਨਾ। ਤੇ ਕਈ ਇੱਥੇ ਦਰਸ਼ਨ ਕਰਕੇ ਕਹੀ ਜਾਂਦੇ ਮਿਲਾਪ ਹੋ ਗਿਆ ਸਾਡਾ, ਇੱਥੇ ਮਿਲਾਪ ਨਹੀਂ। ਮਹਾਰਾਜ ਕਹਿੰਦੇ ਸਤਿਗੁਰ ਨੂੰ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ, ਡਿਠੇ ਮੁਕਤ ਨਾ ਹੋਵੇ ਜਿਚਰ ਸ਼ਬਦ ਨਾ ਕਰੇ ਵਿਚਾਰ। ਠੀਕ ਹੈ ਨਾ। ਇਹ ਤਾਂ ਚਾਰ ਪੁਆਇੰਟ ਨੇ। ਪਹਿਲਾ ਪੁਆਇੰਟ ਹੈ ਸਿਮਰਨ, ਸਤਿਗੁਰ ਗੁਰ ਪੂਰਾ ਰਾਧੋ, ਸਭ ਕਿਲਵੇ ਪਾਪ ਗਵਾਇਆ, ਠੀਕ ਹੈ ਨਾ। ਸਹਿਜ ਆਨੰਦ ਹੋਆ ਵਡ ਭਾਗੀ ਮਨ ਹਰ ਹਰ ਮਿੱਠਾ ਲਾਇਆ। ਪਹਿਲੀ ਲਾਮ ਚ ਚਾਰ ਲਾਵਾਂ ਜਿਹੜੀਆਂ ਨੇ ਉਹ ਚਾਰ ਪੁਆਇੰਟ ਨੇ। ਇਹ ਗੁਰੂ ਸਾਹਿਬਾਂ ਨੂੰ ਆਪਾਂ ਪਿੱਛੇ ਛੱਡੀ ਜਾਂਦੇ ਆ, ਇਦਾਂ ਨਹੀਂ ਗੱਲ ਬਣਨੀ, ਠੀਕ ਹੈ ਨਾ। ਪਹਿਲਾ ਪੁਆਇੰਟ ਆ ਗਿਆਨ ਲੈਣਾ, ਗਿਆਨ ਲੈ ਕੇ ਆਰਾਧਨਾ ਕਰਨੀ ਗੁਰੂ ਗੁਰ ਸਤਿਗੁਰ। ਗੁਰ ਕੀ ਹੈ? ਨਿਰੰਕਾਰ। ਨਿਰੰਕਾਰ ਦੀ ਸੇਵਾ ਆਪਾਂ ਨੂੰ ਪਤਾ ਜਪ ਕੇ ਹੁੰਦੀ ਹੈ, ਆਰਾਧਨਾ ਜਪ ਕੇ ਹੁੰਦੀ। ਹਰ ਕੀ ਟਹਿਲ ਕਮਾਵਣੀ ਜਪੀਏ ਪ੍ਰਭੂ ਕਾ ਨਾਮ। ਗੁਰ ਤੇ ਸਤਿਗੁਰ ਦੀ ਆਰਾਧਨਾ ਕਰਨੀ ਹੈ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇਹ ਸਾਨੂੰ ਦੱਸ ਰਹੀ ਹੈ। ਦੂਜਾ ਪੁਆਇੰਟ ਆ ਜਾਂਦਾ ਅੰਤਰ ਬਾਹਰ ਹਰ ਪ੍ਰਭ ਵੇਖੋ, ਫਿਰ ਫੇਰ ਦਿਖਾਇਆ ਜਾਂਦਾ। ਫਿਰ ਇਹ ਤੇ ਜਿਹੜਾ ਹੈ ਇਹਨੂੰ ਪ੍ਰਗਟ ਕੀਤਾ ਜਾਂਦਾ ਧਿਆਨ ਦੀ ਅਵਸਥਾ 'ਚ।
ਇਹ ਤੋਂ ਬਾਅਦ ਸਤਿਗੁਰ ਦਾ ਮਿਲਾਪ ਹੁੰਦਾ, ਫਿਰ ਉਹ ਨਾਦ ਆ ਜਿਹੜੀ ਸਤਿਗੁਰ ਦੇ ਘਰ ਆ, ਉਹ ਸੁਣਨੀ ਸ਼ੁਰੂ ਹੁੰਦੀ। ਤੀਜੀ ਲਾਮ ਤੇ ਵੈਰਾਗ ਆਉਂਦਾ, ਉੱਥੇ ਸੰਤਾਂ ਨਾਲ ਮਿਲਾਪ ਹੁੰਦਾ, ਉੱਥੇ ਅਵਸਥਾ ਸੁਣੀ ਜਾਂਦੀ ਇੱਕ ਦੂਜੇ ਦੀ, ਗੱਲਾਂ ਬਾਤਾਂ ਹੁੰਦੀਆਂ। ਅਕੱਥ ਕਹਾਣੀ ਜਿਹੜੀ ਤੀਜੀ ਲਾਮ 'ਚ ਨਾ, ਮਨ ਵੈਰਾਗ ਪਿਓ, ਉੱਥੇ ਫਿਰ ਦੱਸਦੇ ਇੱਕ ਦੂਜੇ ਨੂੰ ਸੰਤ, ਜਿਹੜਾ ਮਨ ਸੰਤ ਬਣ ਜਾਂਦਾ, ਉਹ ਦਰਗਾਹ ਦੀ ਗੱਲ ਆ, ਇੱਥੇ ਦੀ ਗੱਲ ਨਹੀਂ ਗੀ, ਠੀਕ ਹੈ ਨਾ। ਉਹ ਇੱਕ ਦੂਜੇ ਨੂੰ ਦੱਸਦੇ ਕੀ ਕਹਾਣੀ ਕੀ ਕਰਦੇ ਆ। ਜਿਵੇਂ ਮੈਂ ਉੱਥੇ ਦੱਸਣਾ ਹੋਵੇ ਵੀ ਮੈਂ ਭਾਈ ਪਹਿਲਾਂ ਕਿਤਾਬਾਂ ਪੜ੍ਹੀਆਂ, ਮੈਨੂੰ ਵੈਰਾਗ ਆਉਣਾ ਸ਼ੁਰੂ ਹੋਇਆ, ਮੈਂ ਰੋਂਦਾ ਰਿਹਾ ਛੇ ਮਹੀਨੇ। ਛੇਆਂ ਮਹੀਨਿਆਂ ਬਾਅਦ ਮੈਨੂੰ ਇੱਕ ਗੁਰਮੁਖ ਨੇ ਬੁੱਕਸ ਦਿੱਤੀਆਂ, ਉਹ ਪੜ੍ਹੀਆਂ, ਉਹ 'ਚੋਂ ਭਗਤੀ ਦਾ ਪਤਾ ਲੱਗਾ। ਫਿਰ ਮੈਨੂੰ ਇੱਕ ਬੁੱਕ ਈਸ਼ਰ ਸਿੰਘ ਰਾੜੇ ਵਾਲਿਆਂ ਸੰਤਾਂ ਦੀ ਮਿਲੀ, ਉਹ 'ਚੋਂ ਮੈਨੂੰ ਭਗਤੀ ਦੀ ਜੁਗਤ ਪਤਾ ਲੱਗਾ। ਉਦੋਂ ਦੋ ਸਾਲ ਬਾਅਦ ਮੈਨੂੰ ਗੁਰਮੁਖ ਗੁਰਮੀਤ ਸਿੰਘ ਹੋਣੀ ਮਿਲੇ, ਉਹਨਾਂ ਨੇ ਮੈਨੂੰ ਸਿਮਰਨ ਕਰਨ ਲਾਤਾ, ਉਹਨਾਂ ਮੈਨੂੰ ਅੰਮ੍ਰਿਤ ਰਸ ਆਉਣਾ ਸ਼ੁਰੂ ਹੋ ਗਿਆ। ਉਦੋਂ ਬਾਅਦ ਮੈਨੂੰ ਭਾਈ ਸੇਵਾ ਸਿੰਘ ਜੀ ਤਰਮਾਲਾ ਦੇ ਉਹਨਾਂ ਨੇ ਬਾਰੇ ਦੱਸਿਆ। ਫਿਰ ਮੈਂ ਉੱਥੇ ਜਾ ਕੇ ਆਇਆ, ਮਹੀਨੇ ਮਹੀਨਾ ਇੱਕ ਲਾ ਕੇ ਦੋ ਹਜ਼ਾਰ ਚਾਰ ਵਿੱਚ ਹੀ ਲਾਇਆ ਸੀ ਮੈਂ, ਠੀਕ ਹੈ ਨਾ। ਇਹ ਇਹਨੂੰ ਕਹਿੰਦੇ ਅਕੱਥ ਕਹਾਣੀ ਉੱਥੇ ਹੁੰਦੀ ਵੀ ਇਸ ਤਰ੍ਹਾਂ ਸਾਡੇ ਵੈਰਾਗ ਪੈਦਾ ਹੋਇਆ, ਇੱਦਾਂ ਕਿੱਥੋਂ ਅਸੀਂ ਗੁਰ ਲਿਆ। ਫਿਰ ਗੁਰਬਾਣੀ ਸਾਨੂੰ ਸਮਝ ਆਉਣ ਲੱਗੀ, ਫਿਰ ਗੁਰਬਾਣੀ ਚੋਂ ਰਸਤਾ ਖੋਜਣਾ ਸ਼ੁਰੂ ਕੀਤਾ, ਫਿਰ ਉਹ ਮਹਾਰਾਜ ਨੇ ਕਥਾ ਤੇ ਲਾ ਲਿਆ। ਇਹਨੂੰ ਕਹਿੰਦੇ ਵੈਰਾਗ ਮਈ ਅਵਸਥਾ। ਉੱਥੇ ਇੱਕ ਦੂਜੇ ਨਾਲ ਗੱਲ ਹੁੰਦੀ ਸੰਤਾਂ ਨਾਲ, ਠੀਕ ਹੈ ਨਾ। ਫਿਰ ਚੌਥੀ ਲਾਮ ਚ ਮਿਲਾਪ ਪਿਆ, ਚਾਰ ਪੁਆਇੰਟ, ਠੀਕ ਹੈ ਨਾ। ਇਸ ਕਰਕੇ ਭਾਈ ਗੁਰੂਆਂ ਨੂੰ ਨਾ ਪਿੱਛੇ ਛੱਡੋ, ਤੇ ਜਿਹੜਾ ਇੱਥੇ ਮਿਲਾਪ ਕਿਸੇ ਦਾ ਨਹੀਂ ਹੁੰਦਾ, ਉਹ ਇੱਥੇ ਦਰਸ਼ਨ ਕਰਕੇ ਕਹਿ ਦਿੰਦੇ ਮਿਲਾਪ ਹੋ ਗਿਆ ਜੀ। ਮਿਲਾਪ ਅੰਦਰੋਂ ਹੋਣਾ ਸਤਿਗੁਰੂ ਤੋਂ ਅੱਗੇ, ਕਿਉਂਕਿ ਮੈਂ ਬਹੁਤ ਆ ਸੁਣੀਆਂ ਤੇ ਇੱਥੇ ਦਰਸ਼ਨ ਕਰਨ ਨੂੰ ਮਿਲਾਪ ਦੱਸੇ ਜਾਂਦੇ ਆ। ਇਹ ਤਾਂ ਆਮ ਲੋਕ ਪਹਿਲਾਂ ਆਈ ਦਰਸ਼ਨ ਹੁੰਦੇ ਹੁੰਦੇ ਸੀ, ਹੌਲੀ ਹੌਲੀ ਭੁੱਲ ਗਏ ਹਨਾ। ਤੇ ਚਲੋ ਗੁਰਮੁਖ ਪਿਆਰਿਓ, ਇਹਦਾ ਨਾ ਹਰਕਤ ਬੜੀ ਕਰਨ ਲੱਗ ਪੈਂਦਾ, ਕਿਉਂਕਿ ਇੱਥੇ ਇੰਡਸਟਰੀਅਲ ਰੋਡ ਹੈ, ਇੱਧਰ ਦੀ ਮੈਂ ਆਉਣਾ ਹੁੰਦਾ ਤੇ ਥੱਲਿਓਂ ਖਰਾਬ ਆ ਥੋੜ੍ਹੀ। ਤੇ ਚਲੋ ਫੇਰ ਇੱਕ ਦਿਨ ਵੀਡੀਓ ਬਣਾਵਾਂਗੇ ਕੱਲ੍ਹ ਨੂੰ ਸ਼ਾਇਦ, ਸ਼ੁਰੂ ਤੋਂ ਲੈ ਕੇ ਤੇ ਜਿੱਥੋਂ ਤੱਕ ਆਪਾਂ ਪਹੁੰਚੇ ਉੱਥੋਂ ਤੱਕ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਗੁਰੂ ਸਤਿਗੁਰ ਸੰਗਤ ਬਖਸ਼ ਦੇਣ ਵਾਲੀ ਹੈ, ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।